ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਜੋ ਤੁਹਾਨੂੰ ਆਪਾਂ ਅੱਜ ਮਿਲਾਉਣਾ ਇੱਕ ਭੈਣ ਨਾਲ ਜੋ ਕਿ ਗੰਨੇ ਦੇ ਜੂਸ ਦੀ ਰੇਹੜੀ ਲਗਾਉਂਦੀ ਹੈ ਭੀਖੀ ਅਤੇ ਚੀਮਿਆਂ ਦੇ ਵਿਚਕਾਰ। ਤੇ ਆਪਾਂ ਬਈ ਤੁਹਾਡੀ ਗੱਲ ਕਰਵਾਉਣੇ ਆ ਭੈਣ ਦੀ ਕੀ ਮਜਬੂਰੀ ਆ।
ਆਪੇ ਤੁਹਾਨੂੰ ਮਿਲਿਆਉਣਾ ਆਪਾਂ ਭੈਣ ਨਾਲ। ਜੂਸ ਦੀ ਰੇਹੜੀ ਲਾਈ ਹੋਈ ਇਧਰੋਂ ਆਪਾਂ ਜਦੋਂ ਭੀਖੀ ਕਣੀਆਂ ਆਉਣੀਆਂ, ਇਧਰੋਂ ਚੀਮਿਆਂ ਦੇ ਵਿਚਾਲੇ ਢਾਈ ਪੀ ਬੱਸ ਅੱਡੇ ਤੇ ਲਾਈ ਹੋਈ ਹੈ ਰੇਹੜੀ ਤੇ ਆਪਾਂ ਪੁੱਛਦੇ ਆ ਭੈਣ ਦੀ ਕੀ ਮਜਬੂਰੀ ਆ ਤੇ ਤੇ ਪਰਿਵਾਰ ਚ ਕੌਣ ਕੌਣ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਈ ਆਪਣੀ ਕੀ ਮਜਬੂਰੀ ਆ, ਆਪਣਾ ਰੇਹੜੀ ਲਾ ਰਹੇ ਆ ਤੁਸੀਂ?
ਬਈ ਮੈਂ ਨਾ ਦਸ ਸਾਲ ਹੋ ਗਏ ਬਈ ਕੰਮ ਕਰਦਿਆਂ ਨੂੰ।
ਠੀਕ ਆ ਬਈ।
ਰੋਡ ਦੇ ਉੱਪਰ ਵੀਰੇ।
ਠੀਕ ਆ।
ਆਪਣੇ ਭਿੱਖੀ ਤੋਂ ਤੇ ਪਟਿਆਲਾ ਰੋਡ ਤੇ ਮੇਨ ਤੇ ਕਰ ਰਿਹਾ।
ਠੀਕ ਆ ਬਈ।
ਮੈਨੂੰ ਦਸ ਸਾਲ ਹੋ ਗਏ ਕੰਮ ਕਰਦੇ ਨੂੰ ਵੀਰੇ। ਅਸੀਂ ਘਰੇ ਦੋਨੇ, ਮੇਰੀ ਮੰਮੀ ਤੇ ਮੈਂ ਆ।
ਠੀਕ ਆ ਬਈ। ਪਰਿਵਾਰ ਚ ਵੀ ਤੁਸੀਂ ਮੰਮੀ ਹੋਰੇ ਭਾਈ ਬਰਾਦਰ ਹੈ ਨਹੀਂ ਕੋਈ?
ਨਾ ਵੀਰੇ, ਮੇਰੇ ਭਰਾ ਦੀ ਡੈਥ ਹੋ ਗਈ ਸੀ।
ਅੱਛਾ, ਠੀਕ ਆ ਬਈ। ਠੀਕ ਆ।
ਅਸੀਂ ਦੋਨੇ ਘਰੇ ਮਾਵਾਂ ਧੀਆਂ, ਮੇਰੇ ਦੋ ਭੈਣਾਂ ਨੇ ਪਈਆਂ।
ਠੀਕ ਆ। ਤੇ ਬਾਈ ਉਰੇ ਲੀਡਰ ਖੜਦੇ ਨੇ, ਭਗਵੰਤ ਮਾਨ ਵੀ ਮੈਂ ਸੁਣਿਆ ਉਰੇ ਆ ਕੇ ਗਿਆ, ਉਹ ਦੇ ਕੇ ਗਿਆ ਕੁਛ ਤੁਹਾਨੂੰ?
ਨਹੀਂ ਵੀਰੇ, ਦੇ ਕੇ ਕੁਛ ਨਹੀਂ ਗਏ ਹੈਗੇ, ਠੀਕ ਆ। ਵੀ ਆਪਾਂ ਕਹਿ ਦਈਏ ਵੀ ਪਾਰਟੀ ਨਾਲ ਕੋਈ ਮੇਰਾ ਉਹ ਨਹੀਂ ਹੈਗਾ। ਬੀਬੀ ਹਸਮਤ ਵੀ ਜੀ ਸਾਰੇ ਆਉਂਦੇ ਹੈਗੇ।
ਠੀਕ ਆ।
ਭਗਵੰਤ ਮਾਨ ਬਾਈ ਆਇਆ, ਬਾਈ ਅਮਨ ਹੋਣੀ, ਸਾਰੇ ਮਤਲਬ ਮਿਲਦੇ ਆ ਬਾਈ ਮੈਨੂੰ ਵਧੀਆ।
ਠੀਕ- ਠੀਕ ਆ ਬਾਈ।
ਵਧੀਆ ਜਾਣਦੇ ਆ ਬਾਈ, ਠੀਕ ਆ। ਪਰ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਹੈਗੇ, ਠੀਕ ਆ।
ਠੀਕ ਆ ਬਈ। ਪਰ ਮਦਦ ਕੋਈ ਨਹੀਂ ਕਰਦਾ, ਜੂਸ ਪੀ ਕੇ ਨੂੰ ਗਾਹਾਂ ਲੰਘੇ ਜਾਂਦੇ ਨੇ।
ਬਾਈ ਜੂਸ ਪੀ ਕੇ ਲੰਘ ਜਾਂਦੇ ਹੈਗੇ।
ਠੀਕ ਆ ਬਾਈ।
ਬਾਈ ਨੂੰ ਮੈਂ ਕਿਹਾ ਹੋਇਆ ਹੈਗਾ ਵੀ ਵੀਰੇ ਕਦੇ ਤਾਂ ਸੋਚ ਨਹੀਂ ਮੇਰੇ ਲਈ।
ਹਾਂ ਹਾਂ ਬਈ, ਤੁਹਾਨੂੰ ਕੋਈ ਛੋਟਾ ਮੋਟਾ ਕੰਮ ਦੇ ਯੋਗਤਾ ਦੇ ਹਿਸਾਬ ਨਾਲ ਦੇ ਦੇ ਕੋਈ ਕੰਮ।
ਜਿਵੇਂ ਮੇਰੀ ਪਲੱਸ ਟੂ ਪਾਸ ਆ ਗਈ।
ਠੀਕ ਆ ਬਈ।
ਜਿਵੇਂ ਕੋਈ ਸਰਕਾਰੀ ਸਕੂਲ ਦੇ ਵਿੱਚ ਬਈ, ਹਸਪੀਟਲ ਤੇ ਸਰਕਾਰੀ।
ਹਾਂ ਹਾਂ, ਕਿਤੇ ਵੀ ਤੁਹਾਨੂੰ ਹਾਂ ਸੈਟਿੰਗ ਕਰ ਸਕਦੇ ਨੇ। ਠੀਕ ਆ ਬਾਈ। ਤੇ ਹੋਰ ਬਾਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਵੀਰੇ ਕੁਛ ਨਹੀਂ, ਤੁਹਾਡੇ ਨਾਲ ਆ ਵੀਰੇ ਮੈਂ ਤਾਂ।
ਠੀਕ ਆ ਬਾਈ। ਤੇ ਬਾਈ ਵੱਧ ਤੋਂ ਵੱਧ ਮਦਦ ਕਰਿਆ ਕਰੋ ਤੇ ਆਉਂਦੇ ਜਾਂਦੇ ਜੂਸ ਪੀਏ ਕਰੋ। ਇਹਨਾਂ ਨੇ ਮਤਲਬ ਕਿ ਮਿਹਨਤ ਕਰਕੇ ਖਾਣਾ ਹਨਾ, ਮੰਗ ਕੇ ਕਿਤੋਂ ਖਾਂਦੀ ਨਹੀਂ ਇਹ, ਆਪਦੀ ਮਿਹਨਤ ਆ ਬਾਈ ਦਸਾਂ ਨਾ ਹੁੰਦੀ। ਤੇ ਇੱਥੇ ਵੱਧ ਤੋਂ ਵੱਧ ਜੂਸ ਪੀ ਕੇ ਜਾਇਆ ਕਰੋ ਬਾਈ। ਇਧਰੋਂ ਭਿੱਖੀ ਕਣੀ ਆਉਣੇ ਹੋ ਤੇ ਇਧਰੋਂ ਆਪਾਂ ਜਦੋਂ ਚੀਮੇ ਤੋਂ ਆਉਣੇ ਹੋ, ਉਹਨਾਂ ਦਾ ਬੋਰਡ ਲੱਗਿਆ ਹੋਇਆ ਹੁਸਨ ਕੌਰ ਗੰਨੇ ਦਾ ਜੂਸ, ਜਰੂਰ ਬਾਈ ਪੀ ਕੇ ਜਾਇਆ ਕਰੋ। ਧੰਨਵਾਦ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ।
ਆਪਣੇ ਫੇਸਬੁੱਕ ਤੇ ਬਈ YouTube channel ਨੂੰ ਜਰੂਰ ਫੋਲੋ ਕਰਿਓ। ਧੰਨਵਾਦ।